ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। PB pathshala ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਜਮਾਤ ਛੇਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਗਿਆਰ੍ਹਵਾਂ, ਭਾਰਤ ਛੇ ਸੌ ਈਸਵੀ ਪੂਰਬ ਤੋਂ ਚਾਰ ਸੌ ਈਸਵੀ ਪੂਰਬ ਤੱਕ, ਪ੍ਰਸ਼ਨ ਉੱਤਰ। ਹੇਠ ਲਿਖੇ ਪ੍ਰਸ਼ਨ ਦੇ ਉੱਤਰ ਦਿਓ। ਪ੍ਰਸ਼ਨ ਨੰਬਰ ਇੱਕ, ਮਹਾਜਨਪਦ ਤੋਂ ਕੀ ਭਾਵ ਹੈ? ਉੱਤਰ, ਛੇ ਸੌ ਈਸਵੀ ਪੂਰਬ ਵਿੱਚ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਰਾਜਾਂ ਨੂੰ ਮਹਾਜਨਪਦ ਕਿਹਾ ਜਾਂਦਾ ਸੀ। ਪ੍ਰਾਚੀਨ ਭਾਰਤ ਵਿੱਚ ਸੋਲਾਂ ਮਹਾਜਨਪਦ ਸਨ। ਪ੍ਰਸ਼ਨ ਨੰਬਰ ਦੋ, ਕਿਸੇ ਚਾਰ ਮਹੱਤਵਪੂਰਨ ਜਨਪਦਾਂ ਦੇ ਨਾਮ ਬਾਰੇ ਲਿਖੋ। ਉੱਤਰ, ਮਗਧ, ਕੌਸ਼ਲ, ਵਤਸ ਅਤੇ ਅਵੰਤੀ। ਪ੍ਰਸ਼ਨ ਨੰਬਰ ਤਿੰਨ, ਇਸ ਕਾਲ ਵਿੱਚ ਜਾਤ ਪ੍ਰਥਾ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਇਸ ਕਾਲ ਵਿੱਚ ਸਮਾਜ ਮੁੱਖ ਤੌਰ ਤੇ ਚਾਰ ਜਾਤੀਆਂ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਜਾਤੀ ਜਨਮ ਤੇ ਆਧਾਰਿਤ ਹੁੰਦੀ ਸੀ। ਇਸ ਕਾਲ ਵਿੱਚ ਸ਼ੂਦਰਾਂ ਦੀ ਦਸ਼ਾ ਬਹੁਤ ਖਰਾਬ ਹੁੰਦੀ ਗਈ ਸੀ। ਮਹਾਤਮਾ ਬੁੱਧ ਨੇ ਜਾਤੀ ਪ੍ਰਥਾ ਦਾ ਵਿਰੋਧ ਕੀਤਾ। ਪ੍ਰਸ਼ਨ ਨੰਬਰ ਚਾਰ, ਠੱਪੇ ਵਾਲੇ ਸਿੱਕਿਆਂ ਦੇ ਇੱਕ ਨੋਟ ਲਿਖੋ। ਪ੍ਰਸ਼ਨ ਉੱਤਰ, ਇਸ ਕਾਲ ਵਿੱਚ ਵਸਤੂਆਂ ਦੀ ਖਰੀਦ ਵੇਚ ਲਈ ਤਾਂਬੇ ਅਤੇ ਚਾਂਦੀ ਦੇ ਸਿੱਕੇ ਵਰਤੇ ਜਾਂਦੇ ਸਨ। ਇਹਨਾਂ ਦਾ ਕੋਈ ਇੱਕ ਆਕਾਰ ਨਹੀਂ ਹੁੰਦਾ ਸੀ। ਇਹਨਾਂ ਸਿੱਕਿਆਂ ਉੱਤੇ ਭਾਂਤ ਭਾਂਤ ਦੀਆਂ ਸ਼ਕਲਾਂ ਦੇ ਠੱਪੇ ਲਗਾਏ ਜਾਂਦੇ ਸਨ। ਪ੍ਰਸ਼ਨ ਨੰਬਰ ਪੰਜ, ਜੈਨ ਧਰਮ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਜੈਨ ਧਰਮ ਭਾਰਤ ਦਾ ਇੱਕ ਪ੍ਰਾਚੀਨ ਧਰਮ ਹੈ। ਭਗਵਾਨ ਮਹਾਂਵੀਰ ਸਵਾਮੀ ਇਸ ਧਰਮ ਦੇ ਚੌਵੀਵੇਂ ਤੀਰਥੰਕਰ ਸਨ। ਇਸ ਧਰਮ ਦੇ ਅਨੁਸਾਰ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਹਰੇਕ ਆਤਮਾ ਆਪਣੇ ਚੰਗੇ ਕਰਮਾਂ ਨਾਲ ਈਸ਼ਵਰ ਨੂੰ ਪ੍ਰਾਪਤ ਕਰ ਸਕਦੀ ਹੈ। ਸੱਚੀ ਸ਼ਰਧਾ, ਸੱਚਾ ਗਿਆਨ ਅਤੇ ਸੱਚਾ ਆਚਰਣ ਇਸ ਧਰਮ ਦੇ ਤ੍ਰਿਰਤਨ ਹਨ। ਪ੍ਰਸ਼ਨ ਨੰਬਰ ਛੇ, ਬੁੱਧ ਧਰਮ ਦੀਆਂ ਮੁੱਖ ਸਿੱਖਿਆਵਾਂ ਕਿਹੜੀਆਂ ਹਨ? ਉੱਤਰ, ਨੰਬਰ ਇੱਕ, ਸਾਨੂੰ ਆਪਣੀ ਇੱਛਾਵਾਂ 'ਤੇ ਕਾਬੂ ਰੱਖਣਾ ਚਾਹੀਦਾ ਹੈ। ਨੰਬਰ ਦੋ, ਸਾਨੂੰ ਸੱਚੇ ਕਰਮ ਕਰਨੇ ਚਾਹੀਦੇ ਹਨ। ਨੰਬਰ ਤਿੰਨ, ਸਾਡਾ ਰਹਿਣ ਸਹਿਣ ਸੱਚਾ ਹੋਣਾ ਚਾਹੀਦਾ ਹੈ। ਨੰਬਰ ਚਾਰ, ਸਾਨੂੰ ਸੱਚੇ ਧਿਆਨ ਨਾਲ ਪਰਮਾਤਮਾ ਦੇ ਨਾਮ ਦਾ ਜਾਪ ਕਰਨਾ ਚਾਹੀਦਾ ਹੈ। ਖਾਲੀ ਥਾਵਾਂ ਭਰੋ। ਨੰਬਰ ਇੱਕ, ਬਿੰਬੀਸਾਰ ਨੇ ਪੰਜ ਸੌ ਤਰਤਾਲੀ ਈਸਵੀ ਪੂਰਬ ਤੋਂ ਚਾਰ ਸੌ ਬਾਨਵੇਂ ਈਸਵੀ ਪੂਰਬ ਤੱਕ ਰਾਜ ਕੀਤਾ। ਨੰਬਰ ਦੋ, ਮੰਤਰੀ ਨੂੰ ਅਮਾਤਿਆ ਵੀ ਕਿਹਾ ਜਾਂਦਾ ਹੈ। ਨੰਬਰ ਤਿੰਨ, ਖੇਤੀਬਾੜੀ ਅਤੇ ਪਸ਼ੂ ਪਾਲਣ ਲੋਕਾਂ ਦਾ ਮੁੱਖ ਕਿੱਤਾ ਸੀ। ਨੰਬਰ ਚਾਰ, ਜੈਨ ਧਰਮ ਦੇ ਕੁੱਲ ਚੌਵੀ ਤੀਰਥੰਕਰ ਹੋਏ ਸਨ। ਨੰਬਰ ਪੰਜ, ਗੌਤਮ ਬੁੱਧ ਦਾ ਅਸਲ ਨਾਂ ਸਿਧਾਰਥ ਸੀ। ਨੰਬਰ ਛੇ, ਭਗਵਾਨ ਮਹਾਂਵੀਰ ਜੀ ਨੇ ਲਗਭਗ ਤੇਈ ਤੀਹ ਸਾਲਾਂ ਤੱਕ ਗ੍ਰਹਿਸਥੀ ਜੀਵਨ ਬਤੀਤ ਕੀਤਾ। ਹੇਠ ਲਿਖੇ ਪ੍ਰਸ਼ਨ ਸ਼ਬਦਾਂ ਸਹੀ ਮਿਲਾਨ ਕਰੋ। ਨੰਬਰ ਇੱਕ, ਮਗਧ ਮਹਾਜਨਪਦ। ਨੰਬਰ ਦੋ, ਅਜਾਤ ਸ਼ਤਰੂ ਰਾਜਾ। ਨੰਬਰ ਤਿੰਨ, ਵੰਸ਼ੀ ਗਣਤੰਤਰ। ਨੰਬਰ ਚਾਰ, ਸ਼੍ਰੇਣੀ ਨਿਗਮ। ਨੰਬਰ ਪੰਜ, ਪਾਰਸ਼ਵਨਾਥ ਤੀਰਥੰਕਰ। ਨੰਬਰ ਛੇ, ਬੁੱਧ ਅਸ਼ਟਮਾਰਗ। ਹੇਠ ਲਿਖੇ ਵਾਕਾਂ ਦੇ ਸਾਹਮਣੇ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੰਬਰ ਇੱਕ, ਸ਼ੋਡਸ਼ ਜਨਪਦਾਂ ਦਾ ਉਲੇਖ ਬੌਧ ਸਾਹਿਤ ਵਿੱਚ ਹੈ, ਸਹੀ। ਨੰਬਰ ਦੋ, ਬਿੰਬੀਸਾਰ ਨੇ ਪੰਜ ਸੌ ਤਰਤਾਲੀ ਤੋਂ ਚਾਰ ਸੌ ਬਾਨਵੇਂ ਈਸਵੀ ਪੂਰਵ ਤੱਕ ਰਾਜ ਕੀਤਾ, ਸਹੀ। ਨੰਬਰ ਤਿੰਨ, ਮੰਤਰੀਆਂ ਨੂੰ ਚੇਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਗਲਤ। ਨੰਬਰ ਚਾਰ, ਖੇਤੀਬਾੜੀ ਉੱਤੇ ਕਰ ਸਫਲ ਕਰ ਫਸਲ ਦਾ ਇੱਕ ਬਟਾ ਚਾਰ ਹਿੱਸਾ ਹੁੰਦਾ ਸੀ, ਗਲਤ। ਨੰਬਰ ਪੰਜ, ਸਾਰਥਵਾਹ ਵਪਾਰੀਆਂ ਦੇ ਨੇਤਾ ਸੀ, ਸਹੀ। ਨੰਬਰ ਛੇ, ਗੌਤਮ ਬੁੱਧ ਸਿਧਾਰਥ ਦਾ ਪੁੱਤਰ ਨਹੀਂ ਸੀ, ਸਹੀ। ਧੰਨਵਾਦ।